ਦੇ ਸੱਦੇ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਹੋਏ ਜੁਝਾਰੂ ਮੁਲਾਜ਼ਮ ਸਾਥੀਓ ਤੇ ਪੈਨਸ਼ਨਰ ਸਾਥੀਓ, ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਜੋ ਐਕਸ਼ਨ ਦਿੱਤਾ ਗਿਆ ਸੀ, ਉਸ ਐਕਸ਼ਨ ਨੂੰ ਕਾਮਯਾਬ ਕੀਤਾ ਹੈ ਅਤੇ ਇੰਨਾ ਵੱਡਾ ਕਾਫਲਾ, ਇੰਨਾ ਲੰਮਾ ਮਾਰਚ ਅੱਜ ਬਰਨਾਲੇ ਦੀ ਧਰਤੀ ਤੇ ਕਰਕੇ ਤੁਸੀਂ ਇਹਨਾਂ ਨੂੰ ਦੱਸ ਦਿੱਤਾ ਕਿ ਜੇ ਅਸੀਂ ਜਿਤਾਉਣਾ ਜਾਣਦੇ ਹਾਂ ਤੇ ਹਰਾਉਣਾ ਵੀ ਜਾਣਦੇ ਹਾਂ। ਸਾਥੀਓ, ਵੋਟਾਂ ਭਾਵੇਂ ਵੀਹ ਤਰੀਕ ਨੂੰ ਪੈਣੀਆਂ, ਪਰ ਅੱਜ ਤੁਸੀਂ ਬਰਨਾਲੇ ਦੇ ਵਿੱਚ ਜਿਮਨੀ ਚੋਣ ਦਾ ਰਿਜ਼ਲਟ ਕੱਢ ਚੱਲੇ ਹੋ। ਅੱਜ ਤੁਸੀਂ ਸਾਬਤ ਕਰਤਾ ਕਿ ਇੱਥੋਂ ਝਾੜੂ ਵਾਲਾ ਹਾਰੂਗਾ। ਸਾਡਾ ਸਾਥੀਓ ਮਕਸਦ ਵੀ ਇਹੀ ਸੀ, ਕਿਉਂਕਿ ਮੀਟਿੰਗਾਂ ਨੂੰ ਬੁਲਾਉਂਦੇ ਸੀਗੇ, ਮੀਟਿੰਗਾਂ ਕਰ ਲੈਂਦੇ ਆ, ਕੋਈ ਆਊਟਪੁੱਟ ਨਹੀਂ ਆਉਂਦੀ, ਪਰ ਅਸੀਂ ਐਤਕੀ ਇਹਨਾਂ ਨੂੰ ਕਹਿਤਾ ਸੀ, ਅਸੀਂ ਬਰਨਾਲੇ ਦੇ ਵਿੱਚ ਮਾਰਚ ਕਰਕੇ ਤੁਹਾਨੂੰ ਹਰਾਵਾਂਗੇ। ਸਾਥੀਓ, ਤੁਸੀਂ ਅੱਜ।